ਪਿਛਲੇ ਦੀਵਾਨਾਂ ਵਿੱਚ ਛੇਵੇਂ ਗੁਰਦੇਵ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ ਲੜੀਆਂ ਹੋਈਆਂ ਚਾਰ ਜੰਗਾਂ ਵਿੱਚੋਂ ਇੱਕ ਪਹਿਲੀ ਜੰਗ ਦਾ ਜ਼ਿਕਰ ਚੱਲ ਰਿਹਾ ਸੀ। ਛੇਵੇਂ ਗੁਰਦੇਵ ਨੇ ਜਦੋਂ ਪਹਿਲੀ ਜੰਗ ਲੜੀ, ਇਹ ਜੰਗ ਦਾ ਮੁੱਖ ਕਾਰਨ ਵਿਦਵਾਨ ਲਿਖਦੇ ਨੇ ਇੱਕ ਬਾਜ ਬਣਿਆ। ਬਾਜ ਜਿਹੜਾ ਪੰਛੀ ਹੈ, ਪੰਛੀਆਂ ਵਿੱਚ ਸਭ ਤੋਂ ਉੱਤਮ ਤੇ ਤਾਕਤਵਰ ਬਾਜ਼ ਨੂੰ ਗਿਣਿਆ ਗਿਆ ਔਰ ਪੰਜਾਬ ਦਾ ਇਹਨੂੰ ਰਾਸ਼ਟਰੀ ਪੰਛੀ ਹੋਣ ਦਾ ਵੀ ਮਾਣ ਮਿਲਿਆ। ਔਰ ਬਾਜ ਛੇਵੇਂ ਗੁਰਦੇਵ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਹੱਥ ਵਿੱਚ ਸ਼ੋਭਦਾ ਰਿਹਾ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥ ਵਿੱਚ ਇਹ ਬਾਜ ਸ਼ੋਭਦਾ ਰਿਹਾ। ਅਸਲ ਵਿੱਚ ਬਾਜ ਪੰਛੀਆਂ ਵਿੱਚੋਂ ਜਿੱਥੇ ਤਾਕਤਵਰ ਹੈ, ਉੱਥੇ ਇਹਦੇ ਵਿੱਚ ਹੋਰ ਵੀ ਗੁਣ ਨੇ। ਉੱਚੀ ਉਡਾਰੀ ਬਾਜ ਮਾਰਦਿਆਂ, ਉਡਾਰੀ ਉੱਚੀ ਹੁੰਦੀ ਏ ਪਰ ਨਿਗਾਹ ਜ਼ਮੀਨ ਤੇ ਹੁੰਦੀ ਏ, ਨੀਵੀਂ ਰੱਖਦਾ ਨਿਗਾਹ। ਇਹਦੇ ਵਿੱਚੋਂ ਕਈ ਕੁਝ ਸਿੱਖਣ ਨੂੰ ਮਿਲਦਾ ਹੈ ਕਿ ਸਿੱਖ ਨੇ ਜੇ ਦੁਨੀਆ ਦੇ ਵਿੱਚ ਬੜੇ ਬੜੇ ਮਰਤਬੇ ਵੀ ਪ੍ਰਾਪਤ ਕਰ ਲਏ ਤਾਂ ਨਿਗਾਹ ਨੀਵੀਂ ਰਵੇ, ਨਿਗਾਹ ਇਹ ਨਾ ਹੋਵੇ ਚੱਕ ਹੋ ਜਾਏ ਉੱਪਰ ਨੂੰ। ਔਰ ਬਾਜ ਵਿੱਚ ਐਸੇ ਗੁਣ ਨੇ, ਉਹ ਗੁਣ ਮਹਾਰਾਜ ਨੇ ਦੁਨੀਆ ਤੇ ਲਾਗੂ ਕਰੇ। ਇਹ ਬਾਜ ਆਪਣਾ ਸ਼ਿਕਾਰ ਆਪ ਕਰਦਾ ਹੈ, ਕਿਸੇ ਦਾ ਸ਼ਿਕਾਰ ਨਹੀਂ ਲੈਂਦਾ। ਔਰ ਜਦੋਂ ਹਵਾ ਦਾ ਤੇਜ਼ ਰਫ਼ਤਾਰ ਹੁੰਦੀ ਏ ਚਲਦੀ, ਜਿਹੜੇ ਬਹੁਤਾਤ ਵਿੱਚ ਪੰਛੀ ਨੇ ਜਿੱਧਰ ਨੂੰ ਹਵਾ ਦੀ ਰਫ਼ਤਾਰ ਆ ਉਸ ਪਾਸੇ ਨੂੰ ਚੱਲਦੇ ਨੇ, ਪਰ ਜਿਹੜਾ ਬਾਜ ਏ ਇਹ ਰਫ਼ਤਾਰ ਤੋਂ ਉਲਟ ਚੱਲਦਾ ਹੈ। ਜਿਸ ਪਾਸਿਓਂ ਹਵਾ ਆਈ ਉਸ ਪਾਸੇ ਨੂੰ ਇਹ ਚੱਲਦਾ ਹੈ। ਔਰ ਹੋਰ ਵੀ ਇਹਦੇ ਵਿੱਚ ਅਨੇਕਾਂ ਗੁਣ ਨੇ। ਔਰ ਮਹਾਰਾਜ ਛੇਵੇਂ ਗੁਰਦੇਵ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਜਦੋਂ ਪਹਿਲੀ ਜੰਗ ਲੜੀ, ਉਹ ਬਾਜ ਪਿੱਛੇ ਹੋਈ ਸੀ। ਅਸਲ ਵਿੱਚ ਬਾਜ ਵੀ ਇੱਕ ਕਾਰਨ ਬਣਿਆ, ਪਰ ਸ਼ਾਹਜਹਾਨ ਮੌਕੇ ਦਾ ਬਾਦਸ਼ਾਹ ਉਹ ਵੀ ਚਾਹੁੰਦਾ ਸੀ ਕਿ ਕਦੋਂ ਸਿੱਖਾਂ ਦੇ ਛੇਵੇਂ ਗੁਰੂ ਦੇ ਉੱਤੇ ਹਮਲਾ ਕੀਤਾ ਜਾਏ। ਇਹਨੇ ਅਕਾਲ ਤਖਤ ਬਣਾਇਆ ਔਰ ਫੌਜਾਂ ਰੱਖੀਆਂ, ਸ਼ਿਕਾਰ ਖੇਡਦਾ, ਆਪਣੇ ਸਿੱਖਾਂ ਨੂੰ ਵੀ ਸ਼ਿਕਾਰ ਤੇ ਲੈ ਕੇ ਜਾਂਦਾ ਔਰ ਸ਼ਸਤਰ ਪਹਿਨਦਾ। ਸਭ ਕੁਝ ਦਿੱਲੀ ਦੇ ਤਖਤ ਤੇ ਉਲਟ ਹੋ ਰਿਹਾ। ਸ਼ਾਹਜਹਾਨ ਵੀ ਹਮਲਾ ਕਰਨਾ ਚਾਹੁੰਦਾ ਸੀ, ਉਹ ਵੀ ਇਸ ਤਾੜ ਵਿੱਚ ਸੀ। ਪਰ ਛੇਵੇਂ ਗੁਰਦੇਵ ਮੀਰੀ ਪੀਰੀ ਦੇ ਮਾਲਕ ਅਡੋਲ ਅਕਾਲ ਪੁਰਖ ਦੇ ਪਰਮੇਸ਼ਰ ਵਿੱਚ ਮਹਾਰਾਜ ਨੇ ਕਿਹਾ ਕਿਸੇ ਤੇ ਹਮਲਾ ਪਹਿਲਾਂ ਕਰਨਾ ਨਹੀਂ, ਪਰ ਜਦੋਂ ਕੋਈ ਹਮਲਾਵਰ ਹੋ ਜਾਏ ਫਿਰ ਉਹਨੂੰ ਇੱਕੀਆਂ ਦੇ ਇਕਤਾਲੀ ਪਾ ਕੇ ਮੋੜਾਂਗੇ। ਹੁਣ ਉਹ ਵਕਤ ਲੰਘ ਗਿਆ ਕਿ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰੀਏ। ਸਬਰ ਦਾ ਮੁਕਾਬਲਾ ਪੰਜਵੇਂ ਗੁਰਦੇਵ ਨੇ ਕੀਤਾ, ਤੱਤੀ ਤਵੀ ਤੇ ਆਸਣ ਲਾਏ। ਮਹਾਰਾਜ ਨੇ ਉਸ ਤੋਂ ਬਾਅਦ ਫਿਰ ਦੋ ਤੇਗਾਂ ਪਹਿਨੀਆਂ, ਮੀਰੀ ਤੇ ਤੇ ਪੀਰੀ ਦੀ, ਭਗਤੀ ਤੇ ਸ਼ਕਤੀ ਦਾ ਪ੍ਰਤੀਕ।
ਔਰ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ, ਜਦੋਂ ਸਿੱਖਾਂ ਨੇ ਸ਼ਿਕਾਰ ਖੇਡਦਿਆਂ ਸ਼ਾਹਜਹਾਨ ਦਾ ਬਾਜ ਸਿੱਖਾਂ ਦੇ ਹੱਥ ਆਉਂਦਾ ਹੈ ਔਰ ਮਹਾਰਾਜ ਨੇ ਆਖਿਆ ਕਿ ਇਹ ਬਾਜ ਸਾਡੇ ਬਾਜ ਨੇ ਲੜ ਕੇ ਲਿਆਂਦਾ ਹੈ ਥੱਲੇ ਜੂਝ ਕੇ, ਔਰ ਇਹ ਬਾਜ ਇਸ ਤਰ੍ਹਾਂ ਨਹੀਂ ਦਵਾਂਗੇ। ਮੀਰ ਸ਼ਿਕਾਰੀ ਸ਼ਾਹਜਹਾਨ ਦੇ ਗੁੱਸੇ ਵਿੱਚ ਭੜਕੇ ਹੋਏ ਕਈ ਕੁਝ ਬੋਲ ਕਬੋਲ ਬੋਲ ਕੇ ਗਏ। ਮਹਾਰਾਜ ਨੇ ਆਖਿਆ ਜੇ ਦੇਣਾ ਵੀ ਸੀ ਤਾਂ ਹੁਣ ਦੇਵਾਂਗੇ ਨਹੀਂ, ਔਰ ਚਲੇ ਗਏ ਸ਼ਾਹਜਹਾਨ ਦੇ ਕੋਲ। ਲਾਹੌਰ ਆਇਆ ਹੋਇਆ ਸੀ ਸ਼ਾਹਜਹਾਨ, ਉਹਦੇ ਕੋਲ ਜਾ ਕੇ ਕੁਰਲਾਏ ਤੇ ਪਿੱਟੇ ਮੀਰ ਸ਼ਿਕਾਰੀ, ਬਾਦਸ਼ਾਹ ਅੱਜ ਸਿੱਖਾਂ ਨੇ ਸਾਡੇ ਬਾਜ ਨੂੰ ਹੱਥ ਪਾਇਆ, ਕੱਲ੍ਹ ਤਾਜ ਨੂੰ ਹੱਥ ਪਾਣਗੇ। ਇਹਨਾਂ ਦਾ ਗੁਰੂ ਮੁਰਸ਼ਿਦ ਛੇਵਾਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪਣੇ ਆਪ ਨੂੰ ਸੱਚਾ ਪਾਤਸ਼ਾਹ ਕਹਿੰਦਾ ਹੈ ਔਰ ਉਹਨੇ ਫੌਜਾਂ ਰੱਖ ਲਈਆਂ, ਸਿੱਖਾਂ ਨੂੰ ਹਥਿਆਰਬੰਦ ਕਰ ਰਿਹਾ ਹੈ। ਇੱਕ ਨਾ ਇੱਕ ਦਿਨ ਮੁਗਲੀਆ ਹਕੂਮਤ ਨੂੰ ਖਤਰਾ ਬਣੇਗਾ। ਮੀਰ ਸ਼ਿਕਾਰੀਆਂ ਦੇ ਕਹਿਣ ਤੇ ਬਾਦਸ਼ਾਹ ਭੜਕਿਆ। ਉੱਥੇ ਖੜਾ ਸੀ ਕੁਲੀਸ ਖਾਂ ਵਰਗੇ, ਇਹ ਸੂਬੇਦਾਰ ਸੀ ਲਾਹੌਰ ਦਾ। ਇਸ ਨੇ ਅੱਗੇ ਡਿਊਟੀ ਲਾਈ ਮੁਖਲਸ ਖਾਂ ਦੀ, ਇਹ ਫੌਜਦਾਰ ਸੀ ਲਾਹੌਰ ਦਾ। ਮੁਖਲਸ ਖਾਂ ਬੜਾ ਹੰਕਾਰੀ ਸੀ ਆਪਣੇ ਆਪ ਵਿੱਚ। ਇਹ ਕਹਿੰਦਾ ਸਿੱਖਾਂ ਦੇ ਗੁਰੂ ਨੂੰ ਜਿਉਂਦਾ ਜਾਂ ਮੁਰਦਾ ਮੈਂ ਲਿਆਵਾਂਗਾ ਫੜ ਕੇ। ਸੱਤ ਹਜ਼ਾਰ ਫੌਜ ਲੈ ਕੇ ਲਾਹੌਰ ਤੋਂ ਮਾਰੋ ਮਾਰ ਕਰਦਾ ਅੰਮ੍ਰਿਤਸਰ ਵੱਲ ਚੜ੍ਹ ਪਿਆ। ਇੱਧਰ ਛੇਵੇਂ ਗੁਰਦੇਵ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪੰਜ ਪੁੱਤਰ ਤੇ ਇੱਕ ਸੁਪੁੱਤਰੀ ਸੀ ਬੀਬੀ ਬੀਰੋ, ਉਹਦਾ ਵਿਆਹ ਸੀ। ਇਹਨਾਂ ਨੇ ਮੌਕਾ ਤਾੜ ਕੇ ਹਮਲਾ ਕੀਤਾ ਕਿ ਇੱਧਰ ਵਿਆਹ ਏ, ਸਿੱਖ ਵਿਆਹ ਵਿੱਚ ਰੁੱਝੇ ਹੋਣਗੇ ਤੇ ਹਮਲਾ ਕਰੋ, ਉਜਾੜਾ ਪਾ ਕੇ ਰੱਖ ਦਿਓ। ਸੱਤ ਹਜ਼ਾਰ ਫੌਜ ਲੈ ਕੇ ਅੰਮ੍ਰਿਤਸਰ ਤੋਂ ਡੇਢ ਕਿਲੋਮੀਟਰ ਦੀ ਦੂਰੀ ਤੇ ਰੁਕ ਜਾਂਦਾ ਹੈ। ਸ਼ਾਮ ਦਾ ਸਮਾਂ, ਗੁਰੂ ਪਾਤਸ਼ਾਹ ਨੂੰ ਖਬਰ ਮਿਲ ਚੁੱਕੀ ਸੀ ਔਰ ਮਹਾਰਾਜ ਨੇ ਆਖਿਆ ਕੋਈ ਗੱਲ ਨਹੀਂ, ਜੇ ਮੁਖਲਸ ਖਾਂ ਚੜ੍ਹ ਕੇ ਆਇਆ ਤੇ ਉਸ ਦਾ ਮੁਕਾਬਲਾ ਕਰਾਂਗੇ। ਪਾਤਸ਼ਾਹ ਦੇ ਕੋਲ ਵੀ ਇੱਕ ਕਿਲ੍ਹਾ ਸੀ ਲੋਹਗੜ੍ਹ ਦਾ। ਅਸਲ ਵਿੱਚ ਇਹ ਕਿਲ੍ਹਾ ਕੋਈ ਬਹੁਤਾ ਮਜ਼ਬੂਤ ਨਹੀਂ, ਕੰਧਾਂ ਇਹਦੀਆਂ ਕੱਚੀਆਂ ਸਨ ਤੇ ਮਹਾਰਾਜ ਨੇ ਆਖਿਆ ਸਿੱਖੋ, ਗੱਲ ਕਿਲ੍ਹੇ ਦੀਆਂ ਕੱਚੀਆਂ ਕੰਧਾਂ ਦੀ ਨਹੀਂ, ਤੁਹਾਡੇ ਹਿਰਦੇ ਮਜ਼ਬੂਤ ਹੋਣੇ ਚਾਹੀਦੇ ਨੇ। ਇੱਥੇ ਹੌਸਲਿਆਂ ਵਾਲੇ ਲੜਦੇ ਨੇ ਔਰ ਕੱਚੀਆਂ ਕੰਧਾਂ ਵੀ ਫਿਰ ਫੌਲਾਦ ਬਣ ਜਾਂਦੀਆਂ ਨੇ। ਪੱਚੀ ਕੁ ਸੂਰਮੇ ਮਹਾਰਾਜ ਨੇ ਉੱਥੇ ਹਰ ਵਕਤ ਤਾਇਨਾਤ ਕੀਤੇ ਹੋਏ ਸਨ। ਬੀਬੀ ਬੀਰੋ ਦਾ ਵਿਆਹ ਸੀ, ਬਰਾਤ ਆਉਣੀ ਸੀ। ਸ਼ਾਮ ਦਾ ਸਮਾਂ, ਇੱਧਰ ਮੁਖਲਿਸ ਖਾਂ ਚੜ੍ਹ ਕੇ ਆ ਗਿਆ। ਮਹਾਰਾਜ ਨੇ ਸਮੁੱਚੇ ਪਰਿਵਾਰ ਨੂੰ, ਬੀਬੀ ਵੀਰੋ ਨੂੰ ਝਬਾਲ ਨਗਰ ਵਿੱਚ ਭੇਜ ਦਿੱਤਾ। ਉੱਥੇ ਸਿੱਖਾਂ ਦੀ ਗਿਣਤੀ ਬਹੁਤਾਤ ਵਿੱਚ ਸੀ, ਗੁਰੂ ਨਾਲ ਪਿਆਰ ਕਰਨ ਵਾਲੀਆਂ ਸੰਗਤਾਂ ਸਨ। ਮਹਾਰਾਜ ਨੇ ਆਖਿਆ ਵਿਆਹ ਉੱਥੇ ਹੋਏਗਾ। ਸਮੁੱਚਾ ਪਰਿਵਾਰ ਬੀਬੀ ਵੀਰੋ ਝਬਾਲ ਨਗਰ ਵੱਲ ਭੇਜ ਦਿੱਤੇ ਔਰ ਇੱਧਰ ਮਹਾਰਾਜ ਨੇ ਤਿਆਰੀ ਕੱਸ ਲਈ। ਰਾਤ ਨੂੰ ਰਾਤ ਦਾ ਸਮਾਂ ਹੋਇਆ, ਮੁਖਲਿਸ ਖਾਂ ਦੀਆਂ ਫੌਜਾਂ ਨੇ ਕਈ ਗੋਲੇ ਦਾਗੇ ਔਰ ਗੋਲੇ ਦਾਗਣ ਦੇ ਨਾਲ ਜਿਹੜਾ ਕਿਲ੍ਹਾ ਸੀ ਗੁਰੂ ਪਾਤਸ਼ਾਹ ਦੇ ਕੋਲ, ਉਹਦੀ ਕੰਧ ਇੱਕ ਢਹਿ ਗਈ, ਇਤਿਹਾਸ ਕਹਿੰਦਾ। ਔਰ ਉਹਨਾਂ ਪੱਚੀ ਸੂਰਮਿਆਂ ਨੇ ਡਟ ਕੇ ਮੁਕਾਬਲਾ ਕੀਤਾ। ਪਿਪਲੀ ਦੇ ਸਥਾਨ ਦੇ ਕੋਲ ਆ ਕੇ ਮੋਹਰੇ ਹੋ ਕੇ ਯੋਧਿਆਂ ਨੇ ਦੁਸ਼ਮਣ ਨੂੰ ਰੋਕੀ ਰੱਖਿਆ ਔਰ ਰਾਤ ਤੱਕ ਇਹ ਹਮਲਾਵਰ ਹੁੰਦੇ ਰਹੇ। ਗੁਰੂ ਪਾਤਸ਼ਾਹ ਨੇ ਉਸ ਵਕਤ ਇੱਕ ਲੱਕੜ ਦੀ ਤੋਪ ਚਲਾਈ ਇਸ ਜੰਗ ਵਿੱਚ। ਉਹ ਖੇਮਕਰਨ ਦੇ ਰਹਿਣ ਵਾਲੇ ਇੱਕ ਸਿੱਖ ਨੇ ਤਿਆਰ ਕੀਤੀ ਸੀ। ਇੱਕ ਬੜੇ ਮੋਚੇ ਨੂੰ ਵਿੱਚੋਂ ਵੱਡਾ ਸੁਰਾਖ ਦੇ ਕੇ ਉਹਨੇ ਆਪਣੀ ਕਾਰਾਗਰੀ ਦਿਖਾਈ। ਉਹ ਲੱਕੜ ਦੀ ਤੋਪ ਇਸ ਜੰਗ ਵਿੱਚ ਚੱਲੀ ਔਰ ਉਹਦੇ ਵਿੱਚ ਕੋਈ ਬਰੂਦ ਨਹੀਂ ਚੱਲਿਆ, ਉਹਦੇ ਵਿੱਚ ਮਹਾਰਾਜ ਨੇ ਪੱਥਰ ਤੇ ਰੋੜੇ ਭਰ ਭਰ ਕੇ ਚਲਾਏ। ਇਤਿਹਾਸ ਕਹਿੰਦਾ ਕਿ ਬਰੂਦ ਦਾ ਕੰਮ ਕਰਦੇ ਸੀ ਉਹ ਪੱਥਰ ਤੇ ਰੋੜੇ, ਜਦੋਂ ਅਗਾਂਹ ਜਾ ਕੇ ਦੁਸ਼ਮਣ ਤੇ ਡਿੱਗਦੇ ਸਨ। ਰਾਤ ਬੀਤੀ ਇਸੇ ਤਰ੍ਹਾਂ, ਅੰਮ੍ਰਿਤ ਵੇਲਾ ਹੋਇਆ, ਸੂਰਜ ਦੀ ਪਹਿਲੀ ਕਿਰਨ ਨਿਕਲਦਿਆਂ ਦੁਸ਼ਮਣ ਨੇ ਤਿਆਰੀ ਕੱਸ ਲਈ ਜ਼ੋਰਦਾਰ ਹੱਲਾ ਕਰਨ ਵਾਸਤੇ। ਮਹਾਰਾਜ ਨੇ ਸਿੱਖਾਂ ਨੂੰ ਕੀਤਾ ਇਕੱਠੇ। ਸਤਿਗੁਰੂ ਨੇ ਆਖਿਆ ਉਹ ਚੱਬੇ ਦੀ ਜੂਹ ਵਿੱਚ ਜਾ ਕੇ ਦੁਸ਼ਮਣ ਨੂੰ ਘੇਰ ਕੇ ਉੱਥੇ ਜੰਗ ਲੜਾਂਗੇ। ਗੁਰਦੇਵ ਪਿਤਾ ਨੇ ਇਤਿਹਾਸ ਕਹਿੰਦਾ ਯੋਧਿਆਂ ਨੂੰ ਆਖਿਆ, ਓਏ ਯੋਧਿਓ, ਅਣਖੀ ਮਰਦ ਨੀ ਪੈਰ ਪਿਛਾਂਹ ਪੁੱਟਦੇ, ਭਾਵੇਂ ਜ਼ੁਲਮ ਵਾਲੇ ਭਾਂਬੜ ਮੱਚਦੇ ਨੇ, ਚੜ੍ਹ ਜਾਂਦੇ ਤਲਵਾਰ ਦੀ ਤੱਕੜੀ ਤੇ, ਸੀਸ ਤੋਲ ਦੇ ਪੱਲੜੇ ਸੱਚਦੇ ਨੇ, ਮੁਰਦਾ ਕੌਮ ਨੂੰ ਜ਼ਿੰਦਗੀ ਦੇਣ ਦੇ ਲਈ ਜਿਸਮ ਤੋੜ ਦਿੰਦੇ ਵਾਂਗਰ ਕੱਚਦੇ ਨੇ, ਭੁੱਜਣ ਲਈ ਵਾਂਗ ਪਤੰਗਿਆਂ ਤੇ ਓਏ ਤਿੱਖੀ ਧਾਰ ਤੇ ਨੂਰ ਜੀ ਨੱਚਦੇ ਨੇ। ਮਹਾਰਾਜ ਨੇ ਭਾਨੂ ਵਰਗੇ ਸਿੱਖਾਂ ਨੂੰ, ਭਾਈ ਤਰਲੋਕਾ ਜੀ ਵਰਗੇ ਯੋਧੇ, ਭਾਈ ਤੋਤਾ ਜੀ ਵਰਗੇ ਸੂਰਮੇ, ਇਹ ਮੈਦਾਨੇ ਜੰਗ ਵਿੱਚ, ਇਸ ਜੰਗ ਵਿੱਚ ਪੈਂਦੇ ਖਾਂ ਨੇ ਵੀ ਜ਼ੋਰ ਦਿਖਾਏ। ਗੁਰਦੇਵ ਪਾਤਸ਼ਾਹ ਨੇ ਧੂ ਕੇ ਤੇਗ ਯੋਧਿਆਂ ਨੂੰ ਮੁਖਾਤਬ ਹੋ ਕੇ ਜੰਗ ਦਾ ਨਕਸ਼ਾ, ਦੁਸ਼ਮਣ ਦੇ ਨਾਲ ਟੱਕਰ ਕਿਵੇਂ ਲੈਣੀ ਹੈ, ਉਹ ਲਾਈਨਾਂ ਜਥੇ ਦੀ ਜ਼ਬਾਨੀ ਸਰਵਣ।
ਹੋ।
ਛੇਵੇਂ ਸਤਿਗੁਰ ਤੇਗ ਫੜ ਕਹਿਣ ਲੱਗੇ, ਛੇਵੇਂ ਸਤਿਗੁਰ ਤੇਗ ਫੜ ਕਹਿਣ ਲੱਗੇ, ਹੋ ਜਾਓ ਜੰਗ ਦੇ ਲਈ ਤਿਆਰ ਸਿੱਖੋ, ਹੋ ਜਾਓ ਜੰਗ ਦੇ ਲਈ ਤਿਆਰ ਸਿੱਖੋ।
ਲੈ ਕੇ ਫੌਜ ਹੈ ਮੁਖਲਸ
ਖਾਨ ਚੜਿਆ, ਲੈ ਕੇ ਫੌਜ ਹੈ ਮੁਖਲਸ ਖਾਨ ਚੜਿਆ, ਖੋਟੀ ਨੀਤ ਉਹ ਦਿਲ ਵਿੱਚ ਧਾਰ ਸਿੱਖੋ, ਖੋਟੀ ਨੀਤ ਉਹ ਦਿਲ ਵਿੱਚ ਧਾਰ ਸਿੱਖੋ।
ਸੈਨਾ ਸੱਤ ਹਜ਼ਾਰ ਹੈ
ਨਾਲ ਉਹਦੇ, ਸੈਨਾ ਸੱਤ ਹਜ਼ਾਰ ਹੈ ਨਾਲ ਉਹਦੇ, ਭਰਿਆ ਪਿਆ ਹੈ ਨਾਲ ਹੰਕਾਰ ਸਿੱਖੋ, ਭਰਿਆ ਪਿਆ ਹੈ ਨਾਲ ਹੰਕਾਰ ਸਿੱਖੋ।
ਸੈਨਾ ਸੱਤ ਹਜ਼ਾਰ ਨਾਲ ਉਹਦੇ, ਨਾਲ ਉਹਦੇ, ਨਾਲ ਉਹਦੇ, ਸੈਨਾ ਸੱਤ ਹਜ਼ਾਰ ਹੈ ਨਾਲ ਉਹਦੇ, ਭਰਿਆ ਪਿਆ ਹੈ ਨਾਲ ਹੰਕਾਰ ਸਿੱਖੋ, ਭਰਿਆ ਪਿਆ ਹੈ ਨਾਲ ਹੰਕਾਰ ਸਿੱਖੋ।
ਬਲ ਤੁਸਾਂ ਦਾ ਰੱਖਿਆ ਜਾਵਣਾ ਹੈ, ਜਾਵਣਾ ਹੈ, ਹਾਂਜੀ ਜਾਵਣਾ ਹੈ। ਬਲ ਤੁਸਾਂ ਦਾ ਰੱਖਿਆ ਜਾਵਣਾ ਹੈ ਡਾਡੇ, ਹੋ ਜਾਓ ਤੁਸੀਂ ਹੋਸ਼ੇ ਹਾਰ ਸਿੱਖੋ ਡਾਡੇ, ਹੋ ਜਾਓ ਤੁਸੀਂ ਹੋਸ਼ੇ ਹਾਰ ਸਿੱਖੋ।
ਬਲ ਤੁਸਾਂ ਦਾ ਪਰਖਿਆ ਜਾਵਣਾ ਹੈ, ਜਾਵਣਾ ਹੈ, ਜਾਵਣਾ ਹੈ। ਬਲ ਤੁਸਾਂ ਦਾ ਪਰਖਿਆ ਜਾਵਣਾ ਹੈ ਡਾਡੇ, ਹੋ ਜਾਓ ਤੁਸੀਂ ਹੁਸ਼ਿਆਰ ਸਿੱਖੋ ਡਾਡੇ, ਹੋ ਜਾਓ ਤੁਸੀਂ ਹੁਸ਼ਿਆਰ ਸਿੱਖੋ।
ਬਿਧੀ ਚੰਦ ਪੇ ਰਾਗਾ ਪੈਂਦੇ ਖਾਨ ਜੈਤਾ, ਬਿਧੀ ਚੰਦ ਪੇ ਰਾਗਾ ਪੈਂਦੇ ਖਾਨ ਜੈਤਾ, ਸਾਂਭੇ ਸਾਂਭ ਲਵੋ ਹਥੇ ਆਰ ਸਿੱਖੋ, ਸਾਂਭੇ ਸਾਂਭ ਲਵੋ ਹਥੇ ਆਰ ਸਿੱਖੋ।
ਬਿਧੀ ਚੰਦ ਪਰਾਗਾ ਪੈਂਦੇ ਖਾਨ ਜੈਤਾ, ਬਿਧੀ ਚੰਦ ਪਰਾਗਾ ਪੈਂਦੇ ਖਾਨ ਜੈਤਾ, ਸਭੇ ਸਾਂਭ ਲਵੋ ਹਥੇ ਯਾਰ ਸਿੱਖੋ, ਸਭੇ ਸਾਂਭ ਲਵੋ
ਹਥੇ ਯਾਰ ਸਿੱਖੋ।
ਨੂਰ ਪੁਰੀ ਜੀ ਬੈਰੀ ਤੇ ਟੁੱਟ ਪੈਣਾ, ਨੂਰ ਪੁਰੀ ਜੀ ਵੈਰੀ ਤੇ ਟੁੱਟ ਪੈਣਾ, ਫਤਿਹ ਬਖਸ਼ੂਗਾ ਆਪ ਕਰ ਤਾਰ ਸਿੱਖੋ, ਫਤਿਹ ਬਖਸ਼ੂਗਾ ਆਪ ਕਰ ਤਾਰ ਸਿੱਖੋ।
ਨੂਰਪੁਰੀ ਜੀ ਵੈਰੀ ਤੇ ਟੁੱਟ ਪੈਣਾ, ਟੁੱਟ ਪੈਣਾ, ਟੁੱਟ ਪੈਣਾ। ਨੂਰ ਪੁਰੀ ਜੀ ਵੈਰੀ ਤੇ ਟੁੱਟ ਪੈਣਾ, ਫਤਿਹ ਬਖਸ਼ੂਗਾ ਆਪ ਤਾਰ
ਕਰ ਸਿੱਖੋ।
ਫਤਿਹ ਬਖਸ਼ੂਗਾ ਆਪ ਕਰ ਤਾਰ ਸਿੱਖੋ ਫਤਿਹ ਬਖਸ਼ੂਗਾ ਆਪ ਕਰ ਤਾਰ ਸਿੱਖੋ। ਹੋ ਹੋ ਹੋ।
ਛੇਵੇਂ ਗੁਰਦੇਵ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸਿੱਖਾਂ ਨੂੰ ਸੰਬੋਧਨ ਹੁੰਦੇ ਆਖਿਆ, ਮਹਾਰਾਜ ਨੇ ਆਖਿਆ, ਯੋਧਿਓ, ਵੈਰੀ ਦਲ ਦੀ ਗਿਣਤੀ ਬਹੁਤੀ ਏ, ਬੇਸ਼ੱਕ ਗਿਣਤੀ ਵਿੱਚ ਤੁਸੀਂ ਘੱਟ ਏ, ਪਰ ਇੱਥੇ ਜਿੱਤ ਜਿਹੜੀ ਆ ਹਮੇਸ਼ਾ ਸਿਦਕ ਵਾਲਿਆਂ ਦੀ ਹੁੰਦੀ ਏ। ਔਰ ਉਹ ਤਨਖਾਹ ਤੇ ਲੜਨ ਵਾਲੇ ਨੇ, ਤੁਸੀਂ ਧਰਮ ਲਈ, ਕੌਮ ਲਈ ਸਿਦਕ ਤੇ ਲੜਨ ਵਾਲੇ ਹੋ, ਜਿੱਤ ਹਾਸਲ ਕਰੋਗੇ। ਇਸ ਜੰਗ ਵਿੱਚ ਪੈਂਦੇ ਖਾਂ ਵੀ ਹਾਜ਼ਰ ਹੈ। ਇਸ ਦੀ ਪਹਿਲੀ ਜੰਗ ਸੀ। ਇਤਿਹਾਸ ਕਹਿੰਦਾ ਵੈਰੀ ਦਲ ਨੇ ਸੂਰਜ ਦੀ ਕਿਰਨ ਨਿਕਲਦਿਆਂ ਹਮਲਾ ਕੀਤਾ। ਮੁਖਲਸ ਖਾਨ ਨੇ ਫੌਜ ਨੂੰ ਹੱਲਾਸ਼ੇਰੀ ਦਿੱਤੀ। ਕਰੀਮ ਬੇਗ ਵਰਗੇ, ਜੰਗ ਬੇਗ ਵਰਗੇ ਮੈਦਾਨੇ ਜੰਗ ਵਿੱਚ ਇਹ ਖਾਨ ਨਿੱਤਰ ਨਿੱਤਰ ਕੇ ਲੜਦੇ ਨੇ। ਪਾਤਸ਼ਾਹ ਦੇ ਕੋਲ ਯੋਧੇ ਨੇ ਭਾਈ ਤਰਲੋਕੇ ਵਰਗੇ, ਭਾਈ ਤੋਤੇ ਵਰਗੇ ਔਰ ਭਾਈ ਭਾਨੂ ਵਰਗਿਆਂ ਨੇ ਮੈਦਾਨੇ ਜੰਗ ਵਿੱਚ ਭਾਈ ਬਿਧੀ ਚੰਦ ਵਰਗੇ ਯੋਧੇ, ਔਰ ਜਿੱਥੇ ਨਾਲ ਪੈਂਦੇ ਖਾਂ ਇਸ ਪਹਿਲੀ ਜੰਗ ਵਿੱਚ ਹਾਜ਼ਰ ਹੋਇਆ, ਉਸ ਨੇ ਵੀ ਮੋਹਰੇ ਹੋ ਕੇ ਡਟ ਕੇ ਤੇਗ ਵਾਹੀ। ਲੋਹੇ ਤੇ ਲੋਹਾ ਖੜਕਿਆ, ਤੇਗ ਤੇ ਤੇਗ ਖੜਕਦੀ ਹੈ। ਭਾਈ ਭਾਨੂ ਜੀ ਗੁਰੂ ਦਾ ਪਿਆਰਾ ਸਿੱਖ ਮੋਹਰੇ ਹੋ ਕੇ ਦੁਸ਼ਮਣ ਦਲ ਨੂੰ ਰੋਕਦਾ ਔਰ ਲੜਦਿਆਂ ਲੜਦਿਆਂ ਮੈਦਾਨੇ ਜੰਗ ਵਿੱਚ ਸ਼ਹਾਦਤ ਦਾ ਜਾਮ ਪੀ ਜਾਂਦਾ। ਕਰੀਮ ਬੇਗ ਵਰਗੇ ਮਾਰੇ ਜਾਂਦੇ ਨੇ। ਉਪਰੰਤ ਸਾਹਿਬ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਭਾਈ ਭਾਨੂ ਦੀ ਸ਼ਹਾਦਤ ਤੋਂ ਬਾਅਦ ਮੈਦਾਨੇ ਜੰਗ ਵਿੱਚ ਆਪ ਨਿੱਤਰ ਆਉਂਦੇ ਨੇ। ਮਹਾਰਾਜ ਦੇ ਬਰਾਬਰ ਮੁਖਲਸ ਖਾਂ ਆ ਕੇ ਖੜਾ ਹੋ ਗਿਆ। ਮੁਖਲਸ ਖਾਂ ਨੇ ਗੁਰੂ ਨੂੰ ਤੱਕਦਿਆਂ ਤੀਰਾਂ ਦੀ ਬੁਛਾੜ ਲਾ ਦਿੱਤੀ। ਇਹ ਹੰਕਾਰ ਵਿੱਚ ਸੀ ਕਿ ਗੁਰੂ ਇੱਕ ਵਾਰ ਮੋਹਰੇ ਆ ਜਾਏ, ਇਹਨੂੰ ਜਿੰਦਾ ਜਾਂ ਮੁਰਦਾ ਮੈਂ ਪੇਸ਼ ਕਰਾਂਗਾ ਸ਼ਾਹਜਹਾਨ ਦੇ। ਹੈਕੜ ਭਰਿਆ ਮੁਖਲਸ ਖਾਂ ਨੇ ਤੀਰਾਂ ਦੀ ਬੁਛਾੜ ਗੁਰੂ ਪਾਤਸ਼ਾਹ ਤੇ ਲਾਈ, ਪਰ ਮਹਾਰਾਜ ਨੇ ਇਸ ਦਾ ਹਰ ਤੀਰ ਪਛਾੜ ਕੇ ਰੱਖ ਦਿੱਤਾ। ਉਪਰੰਤ ਜਦੋਂ ਭੱਥਾ ਤੀਰਾਂ ਤੋਂ ਖਾਲੀ ਹੋ ਗਿਆ, ਗੁਰਦੇਵ ਪਾਤਸ਼ਾਹ ਮੁਸਕਰਾਏ ਤੇ ਮਹਾਰਾਜ ਨੇ ਆਖਿਆ, ਓਏ ਮੁਖਲਸ ਖਾਂ, ਜ਼ੋਰ ਲੱਗ ਚੁੱਕਿਆ। ਪਾਤਸ਼ਾਹ ਨੇ ਇੱਕ ਤੀਰ ਭੱਥੇ ਵਿੱਚੋਂ ਕੱਢਿਆ, ਇੱਕਦਮ ਕੰਬਿਆ ਕਿ ਮਹਾਰਾਜ ਹੁਣ ਨਿਸ਼ਾਨਾ ਛਾਤੀ ਦਾ ਲੈਣਗੇ। ਗੁਰਦੇਵ ਪਿਤਾ ਨੇ ਅਸਲ ਵਿੱਚ ਇਹਦੀ ਛਾਤੀ ਦਾ ਨਹੀਂ, ਤੀਰ ਘੋੜੇ ਦੇ ਮਾਰਿਆ। ਤੀਰ ਲੱਗਿਆ ਘੋੜੇ ਦੇ। ਪਾਤਸ਼ਾਹ ਨੇ ਜਦੋਂ ਘੋੜੇ ਦੇ ਤੀਰ ਲੱਗਿਆ, ਘਾਇਲ ਹੋ ਕੇ ਥੱਲੇ ਡਿੱਗਿਆ ਮੁਖਲਸ ਖਾਂ ਜ਼ਮੀਨ ਤੇ, ਔਰ ਤੜਫਦਾ ਤੇਗ ਨੂੰ ਹੱਥ ਪਾਇਆ, ਤਲਵਾਰ ਨੂੰ ਹੱਥ ਪਾ ਕੇ ਮਹਾਰਾਜ ਨੂੰ ਵੰਗਾਰਦਾ ਤੇ ਆਖਦਾ, ਮੈਂ ਘੋੜੇ ਤੋਂ ਥੱਲੇ ਆ ਔਰ ਤੁਸੀਂ ਘੋੜੇ ਤੇ ਚੜ੍ਹੇ ਹੋ, ਜੇ ਲੜਨਾ ਹੀ ਹੈ ਮੈਦਾਨ ਵਿੱਚ ਦੋ ਦੋ ਹੱਥ ਕਰਨੇ ਤੇ ਥੱਲੇ ਆਓ। ਪਾਤਸ਼ਾਹ ਨੇ ਆਖਿਆ, ਤੇਰੇ ਦਿਲ ਦੇ ਅਰਮਾਨ ਇਹ ਵੀ ਪੂਰੇ ਕਰ ਦਿੰਨੇ ਆ ਮੁਖਲਸ ਖਾਂ। ਪਾਤਸ਼ਾਹ ਸਰੀਰ ਵਿੱਚ ਉੱਚੇ ਲੰਮੇ, ਚੌੜੀ ਛਾਤੀ, ਫਰਕ ਦੇ ਡੋਲੇ, ਮੋਟੀਆਂ ਅੱਖਾਂ। ਗੁਰਦੇਵ ਪਾਤਸ਼ਾਹ ਅਸਲ ਵਿੱਚ ਉਧਰ ਯੋਧਾ ਘੋੜੇ ਤੇ ਲੜਦਾ ਹੋਵੇ, ਪਾਤਸ਼ਾਹ ਥੱਲੇ ਖੜੇ ਹੋਣ। ਸਭ ਤੋਂ ਉੱਚੀ ਹਾਈਟ ਸੀ ਛੇਵੇਂ ਪਾਤਸ਼ਾਹ ਦੀ, ਔਰ ਗੁਰਦੇਵ ਛੇਵੇਂ ਗੁਰਦੇਵ ਉਸ ਦੇ ਬਰਾਬਰ ਮੁਕਾਬਲਾ ਕਰ ਲੈਂਦੇ ਸਨ। ਪਾਤਸ਼ਾਹ ਨੇ ਆਖਿਆ, ਜੇ ਤੇਰੇ ਦਿਲ ਦੇ ਹੀ ਅਰਮਾਨ ਨੇ ਤੇ ਵੀ ਤੇਰੇ ਚਾਅ ਪੂਰੇ ਕਰ ਦਿੰਨੇ ਆ। ਪਾਤਸ਼ਾਹ ਥੱਲੇ ਆਏ, ਹੱਥ ਵਿੱਚ ਖੰਡਾ ਦੋ ਧਾਰਾ। ਮਹਾਰਾਜ ਨੇ ਆਖਿਆ, ਮੁਖਲਸ ਖਾਂ, ਮਨ ਦੀਆਂ ਮਨ ਵਿੱਚ ਰਹਿ ਜਾਣੀਆਂ ਨੇ, ਕੋਈ ਮਨ ਵਿੱਚ ਰਹਿ ਨਾ ਜਾਏ, ਰੀਝ ਭਰ ਕੇ ਵਾਰ ਕਰ ਲੇ। ਇਹਨੇ ਪਹਿਲਾ ਵਾਰ ਗੁਰਦੇਵ ਪਾਤਸ਼ਾਹ ਤੇ ਕੀਤਾ। ਗੁਰਦੇਵ ਸਤਿਗੁਰੂ ਨੇ ਇਹਦਾ ਵਾਰ ਢਾਲ ਤੇ ਰੋਕ ਲਿਆ। ਇਹਨੇ ਦੂਜਾ ਵਾਰ ਕੀਤਾ, ਮਹਾਰਾਜ ਨੇ ਪੈਂਤੜਾ ਬਦਲਿਆ, ਵਾਰ ਇਹਦਾ ਇਹ ਵੀ ਖਾਲੀ ਗਿਆ। ਪਾਤਸ਼ਾਹ ਨੇ ਆਖਿਆ, ਇੱਕ ਵਾਰ ਹੋਰ ਕਰ ਲੈ। ਇਹਨੇ ਰੀਝ ਲਾ ਕੇ ਵਾਰ ਕੀਤਾ ਮਹਾਰਾਜ ਦੇ ਸੀਸ ਵੱਲ ਨੂੰ ਕਰਕੇ। ਪਾਤਸ਼ਾਹ ਨੇ ਇਹਦਾ ਵਾਰ ਤੇਗੇ ਤੇ ਰੋਕ ਲਿਆ, ਉਹ ਵੀ ਵਾਰ ਖਾਲੀ ਗਿਆ। ਮੂੰਹ ਘੁਮਾ ਕੇ ਲੱਗਿਆ ਭੱਜਣ। ਮਹਾਰਾਜ ਨੇ ਕਿ ਆਖਿਆ, ਓਏ ਜਰਨੈਲਾਂ ਦਾ ਕੰਮ ਨਹੀਂ ਹੁੰਦਾ ਮੈਦਾਨੇ ਦਾਨ ਜੰਗ ਵਿੱਚੋਂ ਭੱਜਣਾ, ਔਰ ਜੇ ਆਇਆ ਏ ਤੇ ਹੁਣ ਮੁਕਾਬਲਾ ਕਰ। ਪਾਤਸ਼ਾਹ ਨੇ ਮੋਹਰੇ ਤੇ ਹੋ ਕੇ ਇਹਨੂੰ ਘੇਰਿਆ, ਇਹਨੇ ਢਾਲ ਉੱਪਰ ਨੂੰ ਕਰੀ। ਗੁਰਦੇਵ ਪਾਤਸ਼ਾਹ ਨੇ ਧਿਆ ਕੇ ਅਕਾਲ ਨੂੰ, ਛੱਡ ਕੇ ਅਕਾਲ ਦਾ ਜੈਕਾਰਾ, ਉਲਾਰ ਕੇ ਦੋ ਧਾਰਾ ਖੰਡਾ ਇੱਕ ਭਰਮਾ ਵਾਰ ਭਲਾ ਬਾਈ।
ਛੇਵੇਂ ਪਾਤਸ਼ਾਹ ਜੀ ਕਹਿੰਦੇ ਲਲਕਾਰ ਕੇ ਹੋ
ਦਾਦੀ ਹੋ ਸਤਿਗੁਰੂ ਮੇਰਿਆ ਕਲਗੀ ਪੰਥ ਦੇ ਮਾਲਕਾ ਜੀ ਓਟਾਂ ਤੇਰੀਆਂ।
ਸਤਿਗੁਰੂ ਕਲਗੀ ਵਾਲਿਆ, ਪੰਥ ਦੇ ਮਾਲਕਾ ਜੀ ਓਟਾਂ ਤੇਰੀਆਂ।
ਛੇਵੇਂ ਪਾਤਸ਼ਾਹ ਜੀ ਕਹਿੰਦੇ
ਲਲਕਾਰ ਕੇ,
ਛੇਵੇਂ ਪਾਤਸ਼ਾਹ ਜੀ ਕਹਿੰਦੇ ਹੋ ਜਾ ਤਕੜਾ ਤੂੰ ਮੁਖਲਸ ਖਾਨ,
ਲਲਕਾਰ ਕੇ,
ਵਾਰ ਸਾਡੇ ਉੱਤੇ ਕੀਤੇ ਤਿੰਨ ਬਾਜ਼ੀਆਂ।
ਵਾਰ ਸਾਡੇ ਉੱਤੇ ਕੀਤੇ
ਤਿੰਨ ਬਾਜ਼ੀਆਂ, ਹੁਣ ਭੱਜੇਗਾ ਤੂੰ ਛੱਡ ਕੇ ਮੈਦਾਨ, ਤੈਨੂੰ ਭੁੱਲ ਗਈ ਹੈ ਕਸਮ ਕੁਰਾਨ ਦੀ।
ਤੈਨੂੰ ਭੁੱਲ ਗਿਆ
ਕਸਮ ਕੁਰਾਨ ਦੀ।
ਉਹ ਬਹੁਤ ਦੇਖ ਪਿਆਰੀ ਹੋਣੀ ਹੋ ਗਈ ਜਾਨ,
ਫੜਾ ਬਹੁਤ ਸਨ ਮਾਰੀਆਂ।
ਸ਼ਾਹ ਦੇ ਅੱਗੇ
ਫੜਾ ਬਹੁਤ ਸਨ ਸ਼ਾਹ ਦੇ ਅੱਗੇ
ਮਾਰੀਆਂ, ਹੁਣ ਡੋਲ ਗਿਆ ਕਾਸ ਤੋਂ ਮਾਨ, ਤੁਸੀਂ ਜੰਗ ਮਕਾਉਣਾ ਚਾਹੁੰਦਾ ਯੋਧਿਆ।
ਤੁਸੀਂ ਜੰਗ ਮਕਾਉਣਾ
ਚਾਹੁੰਦਾ ਯੋਧਿਆ,
ਅਸੀਂ ਖੜੇ ਹਾਂ ਤਿਆਰ ਸਮਿਆਨ,
ਏਨੀ ਆ ਕੇ ਤੇ ਤੇਗ ਮਾਰੀ ਗੁਰਾਂ ਨੇ। ਏਨੀ ਆ ਕੇ ਤੇ
ਤੇਗ ਮਾਰੀ ਗੁਰਾਂ ਨੇ, ਹੋ ਜਿਵੇਂ ਲੋਹੇ ਉੱਤੇ ਵੱਜਦਾ ਮੈਦਾਨ,
ਜੰਜੂ
ਬਾਗ ਨਾਲ ਹੋ ਮੇਰੀ ਦੇ ਓਏ।
ਜੰਜੂ ਵਾਂਗ ਨਾਲ ਅੰਤ ਗੁਰੂ ਸਾਹਿਬ ਨੇ
ਹੋ ਦੋਹਾਂ ਹਿੱਸਿਆਂ 'ਚ ਵੰਡਦਾ ਪਠਾਨ।
ਜੰਜੂ ਵਾਂਗ ਨਾਲ ਅੰਤ ਗੁਰੂ ਸਾਹਿਬ ਨੇ, ਜੰਜੂ ਵਾਂਗ
ਵਾਂਗ ਨਾਲ ਅੰਤ ਗੁਰੂ ਸਾਹਿਬ ਨੇ ਹੋ ਦੋਹਾਂ ਵੰਡਦਾ ਪਠਾਨ।
ਹਿੱਸਿਆਂ 'ਚ
ਜਿੱਤ ਹੁੰਦੀ ਨੂਰਪੁਰੀ ਸਦਾ
ਸੱਚ ਦੀ, ਸੱਚ ਦੀ
ਹੁੰਦੀ
ਨੂਰਪੁਰੀ ਸਦਾ ਸੱਚ ਦੀ,
ਹੋ ਇਸ ਗੱਲ ਤਾਈਂ ਜਾਣਦਾ ਜਹਾਨ।
ਯਾਦੋ ਰਵਾ ਜਗ ਰਹਿੰਦੀਆਂ ਮਰਦਾਂ ਤੇਰੀਆਂ,
ਜੱਗ ਵਿੱਚ ਰਹਿੰਦੀਆਂ ਗੁਰੂ ਜੀ ਤੇਰੀਆਂ। ਹਾਂ ਜੀ ਹਾਂ, ਬਾਰਾਂ ਤੁਰੀਆਂ ਜਾ ਹੱਟ।
ਲੰਮੀਆਂ ਬਾਹਾਂ, ਉੱਚਾ ਸਰੀਰ। ਮਹਾਰਾਜ ਨੇ ਦੋ ਧਾਰਾ ਖੰਡਾ ਉਲਾਰ ਕੇ ਵਾਰ ਕੀਤਾ। ਇਹਨੇ ਢਾਲ ਅੱਗੇ ਕੀਤੀ ਮੁਖਲਸ ਖਾਂ ਨੇ। ਢਾਲ ਨੂੰ ਚੀਰਦਾ ਹੋਇਆ ਦੋ ਧਾਰਾ ਖੰਡਾ ਇਹਦੇ ਸਿਰ ਵਿੱਚ ਪਿਆ ਔਰ ਦੋ ਫਾੜ ਹੋ ਗਿਆ ਮੁਖਲਸ ਖਾਂ। ਚੋਟੀ ਦਾ ਜਰਨੈਲ ਮਾਰਿਆ ਗਿਆ। ਫੌਜਾਂ ਨੇ ਮੈਦਾਨ ਛੱਡ ਦਿੱਤਾ। ਖਾਨ ਮੈਦਾਨ ਛੱਡ ਕੇ ਭੱਜ ਉੱਠੇ। ਇਹ ਛੇਵੇਂ ਗੁਰਦੇਵ ਦੀ ਪਹਿਲੀ ਜੰਗ ਸੀ ਔਰ ਪਹਿਲੀ ਜੰਗ ਵਿੱਚ ਮਹਾਰਾਜ ਨੇ ਇੱਕੀਆਂ ਦੇ ਇਕਤਾਲੀ ਪਾ ਕੇ ਮੋੜੇ, ਜਿੱਤ ਹਾਸਲ ਕੀਤੀ ਔਰ ਦਿੱਲੀ ਦਾ ਤਖਤ ਕੰਬ ਉੱਠਿਆ। ਸ਼ਾਹਜਹਾਨ ਪਸੀਨੋ ਪਸੀਨੀ ਹੋ ਗਿਆ ਕਿ ਚੋਟੀ ਦਾ ਜਰਨੈਲ ਭੇਜਿਆ ਮੁਖਲਸ ਖਾਂ। ਮੈਨੂੰ ਬੜਾ ਮਾਣ ਸੀ ਕਿ ਮੁਖਲਸ ਖਾਂ ਛੇਵੇਂ ਗੁਰਦੇਵ ਨੂੰ ਫੜ ਕੇ ਜਿੰਦਾ।